ਪੰਜਾਬ ਦੇ ਵਿੱਚ ਕਾਫੀ ਮੀਂਹ ਪਿਆ ਤੇਈ ਤੇ ਚੌਵੀ ਨੂੰ। ਪਹਿਲਾਂ ਜਿਵੇਂ ਬਠਿੰਡੇ ਦਾ ਕੌਣੀ ਪਿੰਡ ਮਾਰ ਚ ਆ ਗਿਆ, ਉਸ ਤੋਂ ਬਾਅਦ ਨਾਥੇਆਣਾ ਕੋਠੇ ਆ ਗਏ, ਜਾਂ ਪੰਜਾਬ ਦੇ ਹੋਰ ਕਾਫੀ ਇਲਾਕੇ ਜਿਹੜੇ ਮਤਲਬ ਮੀਂਹ ਦੀ ਮਾਰ ਦੇ ਵਿੱਚ ਆ ਗਏ। ਉਸ ਤੋਂ ਬਾਅਦ ਹੁਣ ਕੀ ਹੋਇਆ, ਜਗਰਾਵਾਂ ਬਹੁਤ ਸੀਗਾ ਬਾਈ ਤਰੀਕ ਨੂੰ। ਉਸ ਤੋਂ ਬਾਅਦ ਹੁਣ ਮੋਗੇ ਦਾ ਪਿੰਡ ਆ ਲੋਪੋ, ਉੱਥੋਂ ਦਾ ਪੇਜ ਵੀ ਚੱਲਦਾ ਇੱਕ ਸੌਂਕੀ ਸਰਦਾਰ, ਉਹ ਪੇਜ ਤੇ ਕਨੈਕਟ ਕਰ ਲਿਓ ਜਿਹੜੀ ਮੈਂ ਅੱਗੇ ਗੱਲ ਕਹੂੰਗਾ। ਉਸ ਦੇ ਪਿੰਡ ਕਾਫੀ ਨੁਕਸਾਨ ਹੋਇਆਗਾ, ਮਤਲਬ ਉਸ ਪਿੰਡ ਦਾ ਹਜ਼ਾਰਾਂ ਏਕੜ ਜ਼ਮੀਨ ਤਬਾਹ ਹੋ ਗਈ ਬਿਲਕੁਲ, ਸਾਰਾ ਝੋਨਾ ਮਰ ਗਿਆ ਉਹਨਾਂ ਦਾ, ਮੂੰਗੀ ਜਾਂ ਹੋਰ ਫਸਲਾਂ ਕੋਈ ਨਹੀਂ ਰਹੇਗੀ। ਉਹਦੇ ਨਾਲ ਇੱਕ ਹੋਰ ਪਿੰਡ ਹੈਗਾ, ਉੱਥੇ ਬਹੁਤ ਨੁਕਸਾਨ ਹੋਇਆਗਾ। ਜਿਹੜਾ ਇਹ ਨੁਕਸਾਨ ਕਰਿਆ ਹੈਗਾ, ਆਹ ਸਾਰੀਆਂ ਵੀਡੀਓ ਉਹੀ ਹੈਗੀਆਂ। ਜਿਹੜਾ ਪਾਣੀ ਖੜਾ ਨਾ, ਇਹ ਸਾਰਾ ਉਸ ਪਿੰਡ ਦਾ ਲੋਪੋ ਦਾ ਹੈਗਾ। ਆ ਨਹਿਰੀ ਵਿਭਾਗ ਦੀ ਇੱਕ ਡਰੇਨ ਜੀ ਸੀਗੀ, ਉਹ ਡਰੇਨ ਦੀ ਸਫਾਈ ਨਹੀਂ ਕਰੀ, ਉਹਦਾ ਕਰਕੇ ਬਹੁਤ ਨੁਕਸਾਨ ਹੋਇਆਗਾ। ਮੇਰਾ ਵੀਡੀਓ ਪਾਉਣ ਦਾ ਮਕਸਦ ਕੀ ਆ, ਕਿਸੇ ਕੋਲ ਵੀ ਪੰਜਾਬ ਦੇ ਵਿੱਚ ਪਨੀਰੀ ਖੜੀ ਆ, ਉਹਨੂੰ ਵਾਹਿਓ ਨਾ। ਕਿਸੇ ਕੋਲੇ ਮਰਲਾ, ਦੋ ਮਰਲੇ, ਕਿੰਨੀ ਵੀ ਖੜੀ ਆ, ਚਾਹੇ ਘੱਟ ਤੋਂ ਘੱਟ ਵੱਧ ਤੋਂ ਵੱਧ ਜਿੰਨੀ ਵੀ ਹੈਗੀ, ਉਹਨੂੰ ਵਾਹਿਓ ਨਾ। ਜੇ ਕਿਸੇ ਕੋਲੇ ਜੀਰੀ ਪਈ ਆ, ਮਤਲਬ ਜੇ ਕਿਸੇ ਕੋਲ ਜੀਰੀ ਪਈ ਆ, ਕੋਈ ਛੱਬੀ ਆ, ਕੋਈ ਵੀ ਆ ਚਾਹੇ, ਉਹਨੂੰ ਰੱਖੀ ਰੱਖੇ, ਜਾਂ ਉਹਦੇ ਨਾਲ ਕੰਟੈਕਟ ਕਰ ਲਓ। ਜਿਹੜਾ ਸੌਂਕੀ ਸਰਦਾਰ ਪੇਜ ਆ ਨਾ, ਉਹਦੇ ਨਾਲ ਕਨੈਕਟ ਕਰ ਲਓ, ਉਹਦੇ ਕੋਲੇ ਪਹੁੰਚਾ ਦਿਓ। ਆਪੇ ਉਹ ਕਿਤੇ ਨਾ ਕਿਤੇ ਬੀਜ ਲੈਣਗੇ ਨਾਲ ਲੱਗਦੇ ਕਿਸੇ ਉੱਚੇ ਪਿੰਡ ਦੇ ਵਿੱਚ, ਨਾਲੇ ਲਿਜਾਣੀ ਸੌਖੀ ਹੈਗੀ, ਉੱਥੋਂ ਢੋਆ ਢੋਆਈ ਘੱਟ ਜਾਊਗੀ, ਆਪੇ ਨੇੜੇ ਬੀਜ ਲੈਣਗੇ। ਕਿਸੇ ਕੋਲੇ ਬੀਜ ਪਿਆ ਜੇ ਤਾਂ ਬੀਜ ਉਹਦੇ ਕੋਲੇ ਪਹੁੰਚਾ ਦਿਓ। ਜੇ ਕਿਸੇ ਕੋਲ ਜੀਰੀ ਪਈ ਆ ਤਾਂ ਵਾਹਿਓ ਨਾ, ਉਹਦੇ ਨਾਲ ਕੰਟੈਕਟ ਕਰ ਲਿਓ, ਕਿਉਂਕਿ ਸਾਰੇ ਪਿੰਡ ਨੂੰ ਲੋੜ ਪਊਗੀ। ਉਹਨਾਂ ਦਾ ਪਿੰਡ ਤੇ ਨਾਲ ਲੱਗਦੇ ਇੱਕ ਦੋ ਪਿੰਡ ਹੋਰ ਆ ਜਿਹੜੀ ਉੱਥੇ ਫਸਲ ਮਰੀ ਹੈਗੀ। ਉਹ ਆਪਣੇ ਨਾਲ ਇੰਨਾ ਖੜਦਾ ਜਦੋਂ ਘੱਗਰ ਵੇਲੇ ਕੀ ਕੁਝ ਹੋਇਆਗਾ, ਆਪਣਾ ਹੱਕ ਬਣਦਾ ਉਹਦੇ ਨਾਲ ਖੜਨ ਦਾ ਹਰ ਇੱਕ ਬੰਦੇ ਦਾ। ਕਿਸੇ ਕੋਲੇ ਵੀ ਕੋਈ ਮਰਲਾ ਖੜਾ ਤਾਂ ਉਹਦੇ ਨਾਲ ਜ਼ਰੂਰ ਕੰਟੈਕਟ ਕਰਿਓ। ਛੱਬੀ ਹੋ ਗਿਆ ਜਾਂ ਹੋਰ ਆਪਣੇ ਵੀ ਹੁੰਦੇ ਆ, ਸਾਰੇ ਸਾਂਭ ਕੇ ਰੱਖਿਓ, ਉਹਦੇ ਕੋਲੇ ਪਹੁੰਚਦੇ ਕਰੋ, ਜ਼ਰੂਰੀ ਆ ਇਹ। ਜਿਹੜੀ ਇਸ ਵਾਰ ਮੌਨਸੂਨ ਆਈ ਆ, ਪਤਾ ਨਹੀਂ ਕੀ ਹਿਸਾਬ ਕਿਤਾਬ ਆ, ਨਾ ਤਾਂ ਮੌਸਮ ਵਿਭਾਗ ਵਾਲਿਆਂ ਨੂੰ ਕੋਈ ਬੜਾ ਪਤਾ ਲੱਗਦਾ ਵੀ ਕਿੰਨੇ ਪਰਸੈਂਟ ਕਿੱਧਰ ਪਊਗਾ, ਨਾ ਹੀ ਰੱਬ ਨੂੰ ਮਤਲਬ ਪਤਾ ਲੱਗਦਾ। ਰੱਬ ਨੇ ਪਤਾ ਨਹੀਂ ਕਬੀਲਦਾਰੀ ਕਿਸ ਨੂੰ ਸੰਭਾਤੀ, ਹੁਣ ਜਵਾਕਾਂ ਨੂੰ ਸੰਭਾਤੀ, ਗਾਹਾਂ ਪਤਾ ਨਹੀਂ ਕੀ ਹੋ ਗਿਆ, ਮੰਦੜੇ ਹਾਲ ਕਰ ਰੱਖੇ ਹੈਗੇ। ਇਹੀ ਹਾਲ ਹਿਮਾਚਲ ਦੇ ਵਿੱਚ ਆ, ਹਿਮਾਚਲ ਬਿਲਕੁਲ ਡੁਬੋ ਰੱਖਿਆ ਹੈਗਾ। ਕੱਲ ਸੁੱਖ ਦਾ ਸਾਹ ਸੀ, ਚੌਵੀ ਸੁੱਖ ਦੀ ਲੰਘੀ ਉਹਨਾਂ ਦੀ, ਅੱਜ ਪੱਚੀ ਵੀ ਹਿਮਾਚਲ ਦੇ ਵਿੱਚ ਸੁੱਖ ਦੀ ਤਰੀਕ ਲੰਘੂਗੀ, ਪਰ ਛੱਬੀ ਸਤਾਈ ਫੇਰ ਹਿਮਾਚਲ ਦੇ ਵਿੱਚ ਬਹੁਤ ਬਾਰਿਸ਼ ਹੈਗੀ, ਫੇਰ ਦੇਖੋ ਕੀ ਬਣਦਾਗਾ। ਉਧਰ ਸਤਲੁਜ ਬਿਆਸ ਬਿਲਕੁਲ ਫੁੱਲ ਚੱਲਦੇ ਆ ਉਹ, ਪਰ ਹੁਣ ਦੋ ਦਿਨ ਤੋਂ ਉਹਨਾਂ ਦਾ ਜਿਹੜਾ ਪੱਧਰ ਆ ਉਹ ਇੱਕ ਥਾਂ ਤੇ ਰੁਕਿਆ ਹੋਇਆ ਹੈਗਾ, ਉੱਪਰ ਨਹੀਂ ਜਾ ਰਿਹਾ, ਮਤਲਬ ਉੱਥੇ ਹੀ ਚੱਲੀ ਜਾਂਦੇ ਆ ਉਹ। ਪਰ ਉਧਰਲੇ ਪਾਸੇ ਖਤਰਾ ਬਹੁਤ ਆ, ਫਾਜ਼ਿਲਕਾ ਹੋ ਗਿਆ, ਉਧਰ ਹੋ ਗਿਆ, ਹਜੇ ਉਧਰ ਮਤਲਬ ਟਲਿਆ ਨਹੀਂ ਹੈਗਾ। ਪਿਛਲੇ ਦੋ ਦਿਨਾਂ ਦੇ ਵਿੱਚ ਲੁਧਿਆਣਾ ਜਾਂ ਜਲੰਧਰ ਇਹਨਾਂ ਥਾਵਾਂ ਤੇ ਬਹੁਤ ਬਾਰਿਸ਼ ਹੋਈ ਆ। ਜਗਰਾਵਾਂ ਤੁਸੀਂ ਦੇਖੀ ਹੈ ਵੀਡੀਓ ਮੇਰੇ ਪੇਜ ਤੇ, ਜਗਰਾਵਾਂ ਬਹੁਤ ਬਾਰਿਸ਼ ਹੋਈ ਹੈਗੀ। ਮੇਰਾ ਕਹਿਣ ਤੋਂ ਭਾਵ ਇਹੀ ਸੀਗਾ ਵੀ ਪੰਜਾਬ 'ਚ ਬਾਰਿਸ਼ ਜ਼ਿਆਦਾ ਹੋ ਰਹੀ ਆ। ਪੰਜਾਬ ਦੇ ਕਈ ਇਲਾਕੇ ਤਾਂ ਬਿਲਕੁਲ ਡੁੱਬ ਗਏ, ਕਈ ਬਿਲਕੁਲ ਸੁੱਕੇ ਰਹਿ ਗਏ ਜਿੱਥੇ ਕਣੀ ਨਹੀਂ ਪਈ, ਤੇ ਕਈ ਬਿਲਕੁਲ ਡੁਬੋ ਤੇ ਜਿੱਥੇ ਫਸਲਾਂ ਮਰ ਗਈਆਂ। ਹੁਣ ਆਪਣਾ ਹੱਕ ਬਣਦਾ ਉਹਨਾਂ ਦੇ ਨਾਲ ਖੜਨ ਦਾ।
ਤਾਂ ਕਰਕੇ ਮੈਂ ਵਾਰ-ਵਾਰ ਕਹਿਣਾ ਵੀ ਪਨੀਰੀ ਰੱਖ ਲਿਓ। ਇੱਧਰਲੇ ਪਾਸੇ ਮੋਹਾਲੀ ਵਾਲੇ ਪਾਸੇ ਕੋਈ ਬਾਰਿਸ਼ ਨਹੀਂ, ਕੁਛ ਨਹੀਂ। ਆ ਦੇਖੋ ਸੁੱਕਾ ਪਿਆ ਬਿਲਕੁਲ, ਕਦੇ ਕੁਛ ਨਹੀਂ ਹੈਗਾ ਇੱਧਰਲੇ ਪਾਸੇ। ਇਹੀ ਹਾਲ ਸੋਲਨ, ਸਿਰਮੌਰ ਜਾਂ ਹੋਰ ਥਾਵਾਂ ਤੇ ਇਸ ਵਕਤ ਕੋਈ ਬਾਰਿਸ਼ ਨਹੀਂ ਹੈਗੀ। ਚੌਵੀ, ਪੱਚੀ, ਛੱਬੀ ਵੀ ਸ਼ਾਇਦ ਲੰਘ ਜੂਗੀ। ਸਤਾਈ, ਅਠਾਈ ਨੂੰ ਮੂਹਰੇ ਦੁਬਾਰਾ ਬਾਰਿਸ਼ ਦਿਖਾ ਰਿਹਾ। ਸਤਾਈ, ਅਠਾਈ ਨੂੰ ਦੇਖੋ ਕੀ ਬਣਦਾ। ਵੈਸੇ ਜਿਵੇਂ ਮੌਸਮ ਵਿਭਾਗ ਦਾ ਅੱਜ ਵੀ ਕਹਿ ਰਿਹਾ ਵੀ ਮੋਹਾਲੀ ਬਾਰਿਸ਼ ਆ ਗਈ, ਚੰਡੀਗੜ੍ਹ ਬਾਰਿਸ਼ ਆ, ਪਰ ਕੁਛ ਨਹੀਂ ਹੈਗਾ। ਦੇਖੋ ਧੁੱਪ ਨਿਕਲੀ ਪਿਆ, ਸੁੱਕਾ ਪਿਆ ਜਮਾਂ। ਮੌਸਮ ਵਿਭਾਗ ਦੇ ਅਨੁਮਾਨ ਵੀ ਗਲਤੀ ਹੋ ਰਹੇ ਹੈਗੇ, ਉਹ ਵੀ ਪਤਾ ਨਹੀਂ ਕਿੱਥੋਂ ਅਨੁਮਾਨ ਲਗਾਉਂਦੇ ਆ, ਰੱਬ ਵਿਰੋਧੀ ਹੋ ਰਿਹਾ ਉਹਨਾਂ ਦਾ, ਕੋਈ ਪਤਾ ਨਹੀਂ ਲੱਗਦਾਗਾ। ਇਹ ਸੀਗੀ ਅੱਜ ਦੀਆਂ ਗੱਲਾਂ ਬਾਤਾਂ ਸਵੇਰੇ ਸਵੇਰੇ ਆਪਣੀਆਂ। ਇੱਕ ਫੇਸਬੁੱਕ ਤੇ ਪੇਜ ਹੈਗਾ ਹਰਵਿੰਦਰ ਢਿੱਲੋਂ ਦੇ ਨਾਮ ਤੇ, ਨਵਾਂ ਬਣਾਇਆ ਆਪਾਂ, ਉਹ ਸਪੈਸ਼ਲ ਮੌਸਮ ਜਾਂ ਦਰਿਆਵਾਂ ਦਾ ਪਾਣੀ ਇਸ ਵਾਸਤੇ ਬਣਾਇਆ ਹੈਗਾ, ਉਹਨੂੰ ਜਰੂਰ ਫੋਲੋ ਕਰਿਓ। ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਆ ਉਹਦਾ, ਕਮੈਂਟ ਬਾਕਸ ਦੇ ਵਿੱਚ ਲਿੰਕ ਹੈਗਾ, ਉਸ ਨੂੰ ਜਰੂਰ ਫੋਲੋ ਕਰਿਓ। ਜਦੋਂ ਉਹਦੇ ਫੋਲੋਵਰ ਜੁੜ ਗਏ ਨਾ ਆਪਣੇ, ਥੋੜੇ ਜਿਹੇ ਤਾਂ ਵਧਣ ਦਿਓ, ਫਿਰ ਉਹ ਤੇ ਆਪਾਂ ਲਾਈਵ ਆਇਆ ਕਰਾਂਗੇ, ਉਹ ਤੋਂ ਆਪਾਂ ਵੀਡੀਓ ਪਾਇਆ ਕਰਾਂਗੇ। ਉਹ ਤੇ ਆਪਾਂ ਨੂੰ ਸੌਖਾ ਹੋਊ, ਚਾਹੇ ਆਪਾਂ ਦਿਨ ਵਿੱਚ ਚਾਰ ਵਾਰ ਲਾਈਵ ਆ ਜਾਈਏ। YouTube ਤੇ ਗੱਲ ਨਹੀਂ ਬਣਦੀ, ਚੌਵੀ ਘੰਟੇ ਚ ਇੱਕ ਪਾਉਣੀ ਪੈਂਦੀ। ਜੇ ਮੈਂ ਵੱਧ ਪਾਉਣਾਗਾ ਤਾਂ ਲੋਕਾਂ ਕੋਲੇ ਪਹੁੰਚਦੀ ਨਹੀਂ ਵੀਡੀਓ, ਫਿਰ ਰੀਚ ਘੱਟ ਹੈਗੀ। ਤਾਂ ਕਰਕੇ ਕਹਿੰਦਾ ਫੇਸਬੁੱਕ ਤੇ ਆਪਾਂ ਆਉਨੇ ਆਗੇ। ਸਤਿ ਸ਼੍ਰੀ ਅਕਾਲ।